ਜੇਕਰ ਤੁਸੀਂ ਵੀ ਅਕਸਰ ਹੀ ਆਪਣਾ ਚਾਰਜਰ ਆਪਣੇ ਘਰ ਭੁੱਲ ਜਾਂਦੇ ਹੋ ਜਾਂ ਫਿਰ ਜਦੋਂ ਤੁਸੀਂ ਸਫ਼ਰ ਦੇ ਉੱਪਰ ਆਪਣਾ ਚਾਰਜਰ ਨਾਲ ਲੈ ਕੇ ਜਾਂਦੇ ਹੋ, ਤਾਂ ਅਜਿਹੇ ਦੇ ਵਿੱਚ ਤੁਹਾਡਾ ਚਾਰਜਰ ਕਿਤੇ ਗੁੰਮ ਹੋ ਜਾਂਦਾ ਹੈ, ਤੁਹਾਡਾ ਫੋਨ ਚਾਰਜ ਨਹੀਂ, ਤੁਸੀਂ ਅਜੇ ਤੱਕ ਘਰ ਨਹੀਂ ਪਹੁੰਚੇ ਜਾਂ ਕਿਸੇ ਵੀ ਤਰ੍ਹਾਂ ਕਹਿ ਲਓ ਕਿ ਤੁਹਾਡੇ ਕੋਲ ਚਾਰਜਰ ਨਹੀਂ ਹੈ ਫੋਨ ਚਾਰਜ ਕਰਨ ਵਾਸਤੇ, ਤਾਂ ਅਜਿਹੇ ਦੇ ਵਿੱਚ ਇੱਕ ਅਜਿਹੀ ਚੀਜ਼ ਬਾਰੇ ਅਸੀਂ ਤੁਹਾਡੇ ਨਾਲ ਜ਼ਿਕਰ ਕਰਨ ਜਾ ਰਹੇ ਹਾਂ ਜਿਸ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਬਦਲ ਸਕਦੀ ਹੈ। ਕਿਉਂਕਿ ਜੇਕਰ ਸਾਡੇ ਕੋਲ ਚਾਰਜਰ ਨਹੀਂ ਤਾਂ ਅਸੀਂ ਸੋਚਦੇ ਹਾਂ ਕਿ ਅਸੀਂ ਬਿਨਾਂ ਫੋਨ ਦੇ ਕੀ ਕਰੀਏ। ਇੱਕ ਤਾਂ ਅਸੀਂ ਫੋਨ ਦੇ ਬਿਨਾਂ ਨਹੀਂ ਰਹਿ ਸਕਦੇ, ਦੂਸਰਾ ਅਸੀਂ ਅੱਜ ਕੱਲ੍ਹ ਔਨਲਾਈਨ ਪੇਮੈਂਟਸ ਕਰਨ ਲੱਗ ਪਏ ਹਾਂ, ਜਿਸ ਕਰਕੇ ਸਾਨੂੰ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨਾਂ ਤੱਕ ਫੋਨ ਦੀ ਲੋੜ ਪੈਂਦੀ ਹੀ ਰਹਿੰਦੀ ਹੈ। ਪਰ ਅਜਿਹੇ ਦੇ ਵਿੱਚ ਜੇਕਰ ਤੁਸੀਂ ਆਪਣਾ ਚਾਰਜਰ ਕਿਤੇ ਭੁੱਲ ਜਾਵੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਨਾ ਤਾਂ ਤੁਹਾਡੇ ਕੋਲੇ ਔਨਲਾਈਨ ਬਿੱਲ ਪੇ ਕਰਨ ਵਾਸਤੇ ਕੋਈ ਸਾਧਨ ਹੁੰਦਾ, ਨਾ ਤੁਸੀਂ ਘਰ ਗੱਲ ਕਰ ਪਾਉਂਦੇ ਹੋ ਤੇ ਨਾ ਹੀ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੂੰ ਮੋਬਾਈਲਸ ਦੇ ਨੰਬਰ ਜਿਹੜੇ ਨੇ ਉਂਗਲਾਂ ਤੇ ਯਾਦ ਹੁੰਦੇ ਆ, ਜਿਸ ਕਰਕੇ ਫੋਨ।